ਇਸ ਵੇਲੇ ਹਰ ਕੋਈ ਇਹ ਵਿਚਾਰ ਰਿਹਾ ਹੈ ਕਿ ਅਕਾਲੀ ਦਲ ਸੁਰਜੀਤ ਹੋਣ ਲੱਗਿਆ ਜਾਂ ਸੁਰਜੀਤ ਹੋਣ ਦੀ ਕਗਾਰ ਤੇ ਆ ਖੜੋਵੇਗਾ ਜਲਦੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਮਾਨ ਸਾਂਭ ਲਈ ਹੈ। ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਲਾਇਆ ਗਿਆ, ਉਸ ਵੇਲੇ ਵੀ ਗੱਜ ਵੱਜ ਕੇ ਜੈਕਾਰੇ ਛੱਡੇ ਗਏ। ਰੱਬ ਨੂੰ ਯਾਦ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਚਾਰਜ ਜਿਹੜਾ ਉਹ ਸੌਂਪ ਦਿੱਤਾ ਗਿਆ। ਪਰ ਅਕਾਲੀ ਲੀਡਰਸ਼ਿਪ ਦੇ ਵੱਲੋਂ ਜਾਂ ਕੁਝ ਅਕਾਲੀ ਲੀਡਰਾਂ ਦੇ ਵੱਲੋਂ ਹੁਣ ਇਹ ਸਵਾਲ ਕੀਤਾ ਜਾ ਰਿਹਾ ਹੈ ਜਾਂ ਇਹ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਨੂੰ Under Pressure ਪ੍ਰਧਾਨ ਬਣਾਇਆ ਗਿਆ। ਹਾਲਾਂਕਿ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ, ਸੋਸ਼ਲ ਮੀਡੀਆ ਦੇ ਹਵਾਲੇ ਤੋਂ, ਗਿਆਨੀ ਹਰਪ੍ਰੀਤ ਸਿੰਘ ਦੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਹਵਾਲੇ ਤੋਂ ਹਰ ਕਿਸੇ ਨੇ ਵੇਖਿਆ ਸੁਣਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਆਪ ਨੂੰ ਪ੍ਰਧਾਨਗੀ ਤੋਂ ਅਲੱਗਾ ਕਰ ਦਿੱਤਾ ਸੀ। ਉਹ ਕਹਿੰਦੇ ਸੀ ਕਿ ਜੇ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਉਣਾ ਹੈ ਤੇ ਜੀ ਸਦਕੇ ਬਣਾਇਆ ਜਾਵੇ, ਉਹ ਪ੍ਰਧਾਨ ਬਣਨੇ ਚਾਹੀਦੇ ਨੇ। ਔਰ ਉਹਨਾਂ ਨੇ ਕਿਹਾ ਸੀ ਕਿ ਮੈਂ ਪ੍ਰਧਾਨ ਬਿਲਕੁਲ ਨਹੀਂ ਬਣਨਾ ਚਾਹੁੰਦਾ। ਔਰ ਇਸ ਸਥਿਤੀ ਦੇ ਵਿੱਚ ਹਰ ਕੋਈ ਇਹ ਵਿਚਾਰ ਰਿਹਾ ਸੀ, ਇਹ ਕਹਿ ਰਿਹਾ ਸੀ ਕਿ ਬੜੀ ਤਿਆਗ ਭਾਵਨਾ ਹੈ, ਪਰ ਅਕਾਲੀ ਲੀਡਰਸ਼ਿਪ ਐ ਨਹੀਂ ਮੰਨਦੀ। ਪਰਮਬੰਸ ਬੰਟੀ ਰੋਮਾਣਾ ਨੇ ਇਹ ਕਿਹਾ ਹੈ ਕਿ ਗਿਆਨੀ ਹਰਪ੍ਰੀਤ ਨੇ ਜਦੋਂ ਇਹ ਸੋਸ਼ਲ ਮੀਡੀਆ ਪੋਸਟ ਲਿਖੀ, ਉਹ ਕਹਿੰਦੇ ਕਿ ਉਹ ਇਹਨਾਂ ਨੇ ਤਿਆਗ ਭਾਵਨਾ ਦੇ ਅਧੀਨ ਨਹੀਂ ਲਿਖੀ, ਉਹ ਨਾਰਾਜ਼ਗੀ ਦੇ ਵਿੱਚ, ਨਾਮੋਸ਼ੀ ਦੇ ਵਿੱਚ ਲਿਖੀ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੌਰਾਨ ਪਰਮਬੰਸ ਬੰਟੀ ਰੋਮਾਣਾ ਇਹ ਗੱਲਾਂ ਕਰਦੇ ਨਜ਼ਰ ਆਏ। ਹੁਣ ਸਵਾਲ ਖੜਦਾ ਹੈ ਕਿ ਕਿਹਦਾ ਪ੍ਰੈਸ਼ਰ ਸੀ? ਜੇ ਪਰਮਬੰਸ ਬੰਟੀ ਰੋਮਾਣਾ ਇਹ ਕਹਿ ਰਹੇ ਹੈ ਕਿ ਕਿਸੇ ਪ੍ਰੈਸ਼ਰ ਦੇ ਅਧੀਨ giani harpreet singh ਨੂੰ ਪ੍ਰਧਾਨ ਬਣਾਇਆ ਗਿਆ, ਤਾਂ ਕਿਹਦਾ ਪ੍ਰੈਸ਼ਰ ਸੀ, ਕਿਸ ਗੱਲ ਦਾ ਪ੍ਰੈਸ਼ਰ ਸੀ ਔਰ ਆਖਿਰਕਾਰ ਕੌਣ-ਕੌਣ ਪ੍ਰੈਸ਼ਰ ਦੇ ਅਧੀਨ ਸੀ? ਦਰਅਸਲ ਆਪਣੇ ਬਿਆਨ ਦੇ ਵਿੱਚ ਬੰਟੀ ਰੋਮਾਣਾ ਆਪਣੇ ਕੁਝ ਪੁਰਾਣੇ ਸਾਥੀਆਂ ਦਾ ਜ਼ਿਕਰ ਜ਼ਰੂਰ ਕਰਦੇ ਨੇ। ਪਰਮਬੰਸ ਬੰਟੀ ਰੋਮਾਣਾ ਨੇ ਇਲਜ਼ਾਮ ਲਾਇਆ ਹੈ ਕਿ ਅਸਲ ਦੇ ਵਿੱਚ ਬੀਬੀ ਸਤਵੰਤ ਕੌਰ ਨੂੰ ਹੀ ਪ੍ਰਧਾਨ ਬਣਾਉਣਾ ਚਾਹੁੰਦੇ ਸੀ 5 ਮੈਂਬਰੀ ਭਰਤੀ ਕਮੇਟੀ ਦੇ ਮੈਂਬਰ, ਪਰ ਉੱਪਰੋਂ ਪ੍ਰੈਸ਼ਰ ਆਇਆ ਜਾਂ ਉੱਪਰੋਂ ਪ੍ਰੈਸ਼ਰ ਪਵਾਇਆ ਗਿਆ, ਜਿਸ ਕਾਰਨ ਗਿਆਨੀ ਹਰਪ੍ਰੀਤ ਸਿੰਘ ਅਚਾਨਕ ਇਸ ਦੌੜ ਦੇ ਵਿੱਚ ਆ ਗਏ। ਹਾਲਾਂਕਿ ਉਹਨਾਂ ਨੇ ਪ੍ਰਧਾਨਗੀ ਦੀ ਦੌੜ ਦੇ ਵਿੱਚ ਦੌੜਨ ਤੋਂ ਇਨਕਾਰ ਕਰ ਦਿੱਤਾ ਸੀ। ਇਲਜ਼ਾਮ ਲਗਾਇਆ ਗਿਆ ਕਿ 5 ਮੈਂਬਰਾਂ ਦੇ ਵਿੱਚੋਂ ਬਹੁਤਿਆਂ ਦੀਆਂ ED ਜਾਂ ਵਿਜੀਲੈਂਸ ਦੀ ਜਾਂਚ ਜਾਂ ਜ਼ਮੀਨ ਅਤੇ ਕੰਪਨੀਆਂ ਦੀਆਂ ਇੰਟਰੋਗੇਸ਼ਨਸ ਚੱਲ ਰਹੀਆਂ ਨੇ, ਇਸ ਵਾਸਤੇ ਹੀ ਇਸ ਪ੍ਰੋਗਰਾਮ ਤੋਂ ਬੈਕ ਆਊਟ ਕਰ ਲਿਆ ਗਿਆ। ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਉਣ ਦੇ ਮਸਲੇ ਤੋਂ ਬੈਕ ਆਊਟ ਕਰ ਲਿਆ ਗਿਆ। ਇਲਜ਼ਾਮ ਲਾਇਆ ਕਿ ਮਨਪ੍ਰੀਤ ਇਆਲੀ ਉੱਤੇ ਇਨਕਮ ਟੈਕਸ ਦੀ ਰੇਡ ਪਈ ਸੀ, ਫਿਰ ਵਿਜੀਲੈਂਸ ਦਾ ਵੀ ਕਹਿੰਦੇ ਰੌਲਾ ਪੈ ਰਿਹਾ ਹੈ। ਹੁਣ ਇਸ ਸਥਿਤੀ ਦੇ ਵਿੱਚ ਉਹਨਾਂ ਦਾ ਮੰਨਣਾ ਆ, ਯਾਨੀ ਕਿ ਪਰਮਬੰਸ ਰੋਮਾਣਾ ਦਾ ਮੰਨਣਾ ਆ ਕਿ ਕਿਸੇ ਪ੍ਰੈਸ਼ਰ ਦੇ ਕਾਰਨ ਇਹ ਕੁਝ ਕੀਤਾ ਗਿਆ। ਕੀ ਬੰਟੀ ਰੋਮਾਣਾ ਇਹ ਕਹਿਣਾ ਚਾਹੁੰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਉੱਪਰੋਂ ਪ੍ਰੈਸ਼ਰ ਦਵਾਇਆ ਜਾਂ ਤਾਂ ਸਟੇਟ ਦੇ ਤੰਤਰ ਤੋਂ, ਸੂਬੇ ਦੇ ਤੰਤਰ ਤੋਂ ਜਾਂ ਕੇਂਦਰ ਦੇ ਤੰਤਰ ਤੋਂ ED ਜਾਂ ਵਿਜੀਲੈਂਸ ਦਾ ਪ੍ਰੈਸ਼ਰ, ਸਿਆਸੀ ਪ੍ਰੈਸ਼ਰ ਦਵਾਇਆ ਗਿਆ ਆਪਣੇ ਆਪ ਨੂੰ ਪ੍ਰਧਾਨ ਬਣਾਉਣ ਲਈ? ਕੀ ਬੰਟੀ ਰੋਮਾਣਾ ਇੱਧਰ ਵੱਲ ਨੂੰ ਇਸ਼ਾਰਾ ਕਰ ਰਹੇ ਹੈ? ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਹਾਲਾਂਕਿ ਅਕਾਲੀ ਲੀਡਰ ਜਿਹੜੇ ਨੇ ਉਹ ਲਗਾਤਾਰ ਲੱਗੇ ਹੋਏ ਹੈ ਇੰਟਰਵਿਊਜ਼ ਦੇ ਵਿੱਚ ਔਰ ਇਲਜ਼ਾਮ ਤਰਾਸ਼ੀ ਜਿਹੜੀ ਹੈ ਉਹ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।